ਵੀਡੀਓ ਨੂੰ ਬਾਈ ਜੀ ਕਰ ਦਿਓ ਸ਼ੇਅਰ, ਤੇ ਕਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਤੇ ਪੇਜ ਨੂੰ ਕਰ ਲਓ Follow, ਤੇ ਵੱਧ ਤੋਂ ਵੱਧ ਕਿੰਨੀ ਤੁਸੀਂ ਬਾਈ ਜੀ ਕਰ ਸਕਦੇ ਹੋ ਵੀਡੀਓ ਸ਼ੇਅਰ ਕਰਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਵੀਡੀਓ ਬਣਾ ਰਹੇ ਜੀ ਆਪਾਂ, ਹਾਂ, ਪੂਹਲੇ ਤੋਂ ਬਠਿੰਡੇ ਵਾਲਾ ਨਹਿਰ ਦੇ ਉੱਤੇ। ਕੱਲ੍ਹ ਇੱਥੇ ਲੱਗੀ ਸੀ ਅੱਗ ਤੇ ਅੱਜ ਆਪਾਂ ਲੰਘੇ ਸੀ ਬਠਿੰਡੇ। ਤੇ ਅੱਗ ਦਾ ਕਾਰਨ ਦਾ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਬਈ ਜੀ ਕੀ ਹੋ ਸਕਦੇ ਨੇ। ਤੇ ਇਹਦੇ ਸਾਈਡ, ਇਹਦੇ ਉਰਲੀ ਸਾਈਡ, ਪਰਲੀ ਸਾਈਡ ਬਹੁਤ ਚਲੋ ਟੰਗ ਟੁੰਗਰ ਮੱਚਿਆ ਵਾਗਾ, ਤੇ ਕਾਰਨ ਕੋਈ ਵੀ ਹੋ ਸਕਦੇ ਹੈਗੇ। ਤੇ ਪਰ ਤੁਹਾਨੂੰ ਚੀਜ਼ ਦਿਖਾਉਂਦੇ ਆ ਬਈ, ਤੇ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਗਈਆਂ, ਤੇ ਬਹੁਤ ਪੰਛੀ ਤੇ ਜੀਅ ਬਾਈ ਇਹਦੇ ਵਿੱਚ ਮਰੇ ਪਏ ਨੇ। ਤੇ ਆਹ ਵਿੱਚ ਤੁਸੀਂ ਦਿਖਾਉਂਦੇ ਆ ਕਿਵੇਂ ਚਿੜੇ ਫਿਰਦੇ ਹੈਗੇ, ਤੇ ਬਹੁਤ ਚਲੋ ਆਪਾਂ ਉਹ ਦਿਖਾ ਨਹੀਂ ਸਕਦੇ ਮਰੇ ਵੇ। ਤੇ ਆਹ ਦੇਖ ਲਓ ਬਾਈ, ਕੱਲ੍ਹ ਦੀ ਅੱਗ ਲੱਗੀ ਹੋਈ ਹੈਗੀ ਤੇ ਹਜੇ ਵੀ ਅੱਗ ਚੱਲੀ ਜਾਂਦੀ ਹੈਗੀ। ਤੇ ਇੱਕ ਛੋਟੀ ਜਿਹੀ ਆਪਣੀ ਬਾਈ ਗਲਤੀ ਕਰਕੇ, ਗਲਤੀ ਚਲੋ ਕਿਸੇ ਦੀ ਵੀ ਹੋ ਸਕਦੀ ਹੈ, ਅਚਾਨਕ ਵੀ ਹੋ ਸਕਦਾ, ਜਾਂ ਚਲੋ ਹੁਣ ਬਹੁਤ ਜ਼ਿਮੀਂਦਾਰ ਆ, ਬਹੁਤ ਨਹੀਂ ਚਲੋ ਬਹੁਤ ਥੋੜ੍ਹੇ ਜ਼ਿਮੀਂਦਾਰ ਛੇਤੀ ਮਤਲਬ ਕਹਿਣਗੇ ਅੱਗ ਲਾ ਕੇ ਤੇ ਆਪਾਂ ਛੇਤੀ ਵਾਹੀਏ, ਤੇ ਤੁਹਾਨੂੰ ਪਤਾ ਹਜੇ ਬਹੁਤ ਟਾਈਮ ਪਿਆ ਗਾ, ਤੇ ਕਾਹਲੀ ਕਰਕੇ ਬਾਈ ਦੇਖ ਲਓ ਕਿੰਨਾ ਨੁਕਸਾਨ ਹੋਇਆ ਵਾਗਾ ਇਹ। ਤੇ ਤੁਹਾਨੂੰ ਆਹ ਦਿਖਾਉਂਦੇ ਹੈਗੇ, ਇਹ ਕੱਲ੍ਹ ਦੀ ਲੱਗੀ ਵੀ ਅੱਗ ਆ ਤੇ ਹਜੇ ਤੱਕ ਇਹ ਚੱਲੀ ਜਾਂਦੀ ਆ। ਤੇ ਇਹਦੇ ਮੁੱਢ ਦੇ ਵਿੱਚ ਤੁਹਾਨੂੰ ਪਤਾ ਹੀ ਆ ਬਾਈ, ਤੇ ਪੰਛੀਆਂ ਦੇ ਬੱਚੇ ਵੀ ਹੁੰਦੇ ਨੇ, ਆਂਡੇ ਵੀ ਹੁੰਦੇ ਨੇ, ਥੱਲੇ ਵੀ ਬਹੁਤ ਜੀਵ ਹੁੰਦੇ ਨੇ। ਤੇ ਨਹਿਰਾਂ ਦੇ ਨਾਲ ਨਾਲ ਬਾਈ ਜੀ, ਚਲੋ ਬਹੁਤ ਵੀਰਾਂ ਨੇ ਤਾਂ ਦੇਖਿਆ ਹੋਣਾਗਾ ਤੇ ਕਿਵੇਂ ਇੱਕ ਝਾਅ ਹੁੰਦਾਗਾ ਕੰਡਿਆਂ ਵਾਲਾ, ਤੇ ਉਹ ਚੀਜ਼ਾਂ ਜ਼ਿਆਦਾ ਨਹਿਰ ਦੇ ਉੱਤੇ ਹੁੰਦੀਆਂ ਗੀਆਂ। ਤੇ ਉਹ ਬਾਈ ਕਦੋਂ ਇਹ ਜੀਰੇ ਦੇ ਵਿੱਚ ਅੱਗ ਲੱਗਦੀ ਹੈ ਕਿ ਨਹਿਰ ਦੇ ਨਾਲ ਇਹ ਜਗ੍ਹਾ ਤੇ ਅੱਗ ਲੱਗਦੀ ਹੈ, ਤਾਂ ਉਹ ਚੀਜ਼ਾਂ ਬਾਈ ਜੀ ਖਤਮ ਹੋ ਜਾਂਦੀਆਂ ਨੇ, ਬਹੁਤ ਜੀਅ ਮਰਦੇ ਇਹਦੇ ਨਾਲ। ਤੇ ਆਹ ਹੁਣ ਤੁਹਾਡੇ ਸਾਹਮਣੇ ਦੇਖ ਲਓ ਬਾਈ, ਕਿੰਨੇ ਪੰਛੀ ਸੀ ਇਹਦੇ ਥੱਲੇ ਤੇ ਕਿੰਨੇ ਰਹਿ ਗਏ, ਕਿੰਨੇ ਬਚ ਗਏ, ਕਿੰਨੇ ਮਰ ਗਏ, ਇਹ ਤਾਂ ਆਪਾਂ ਕਹਿ ਨਹੀਂ ਸਕਦੇ। ਪਰ ਚਲੋ ਬਾਈ, ਹੁਣ ਕਿਹਦਾ ਨਹੀਂ ਸਰਦਾਗਾ ਤਾਂ ਉਹ ਮਾੜਾ ਧਿਆਨ ਨਾਲ ਕੰਮ ਕਰੇ ਬਾਈ ਜੀ, ਤੇ ਕਿਉਂ ਚੀਜ਼ਾਂ ਦਾ ਨੁਕਸਾਨ ਆਪਾਂ ਕਹਿ ਦਿੰਦੇ ਆ ਬਾਈ। ਹੁਣ ਤੁਹਾਨੂੰ ਪਤਾ ਹੀ ਹੈਗਾ, ਪੰਜਾਬ 'ਚ ਬਈ ਹਜ਼ਾਰਾਂ ਦੇ ਹਿਸਾਬ ਨਾਲ ਬਾਈ ਜੀ ਕਣਕ ਨੂੰ ਅੱਗ ਲੱਗੀ ਆ ਤੇ ਕਿੰਨੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਹੈਗਾ, ਤੇ ਕੁਛ ਗੜੇਮਾਰੀ ਨਾਲ ਹੋ ਗਿਆ ਨੁਕਸਾਨ ਜ਼ਿਮੀਂਦਾਰਾਂ ਦਾ ਬਹੁਤ ਹੋ ਗਿਆ। ਤੇ ਆਪ ਥੋੜ੍ਹਾ ਜਿਹਾ ਆਪਾਂ ਜ਼ਿਮੀਂਦਾਰ ਕਿਹੜੇ ਹੈਗੇ ਆਂਗੇ, ਖੇਤੀ ਨਾਲ ਸੰਬੰਧਿਤ ਨੇ, ਤੇ ਆਪਾਂ ਵੀ ਮਾੜਾ ਜਿਹਾ ਬਾਈ ਵਧੀਆ ਕੰਮ ਕਰੀਏ। ਜੋ ਜਿਹੜੇ ਹੁਣ ਤੁਹਾਨੂੰ ਪਤਾ ਹੀ ਆ, ਦਰਖਤ ਨੇ ਆਪਾਂ ਨੂੰ ਹਵਾ ਤੇ ਇਹਨੇ ਆਕਸੀਜਨ ਦੇਣੀ ਆ, ਤੇ ਇਹ ਆਪਾਂ ਹੁਣ ਫੂਕੀ ਜਾਂਦੇ ਆਂਗੇ। ਤੇ ਹੁਣ ਬਹੁਤ ਵੀਰੇ ਕਹਿਣਗੇ ਵਿਦਵਾਨ ਕਿ ਸਾਡਾ ਸਰਦਾ ਨਹੀਂ ਗਾ, ਅਸੀਂ ਮੱਕੀ ਬੀਜਣੀ ਹੈਗੀ। ਤੇ ਬਾਈ ਜੀ ਚਲੋ ਜੇ ਹੋਰ ਨਹੀਂ ਕਰ ਸਕਦੇ, ਹੁਣ ਤੁਸੀਂ ਅੱਗ ਲਾਉਂਗੇ ਇਹਦੇ ਵਾਹਣ ਦੇ ਨਾਲ ਨਾਲ ਤੁਸੀਂ ਦੋ ਦੋ ਗੇੜੇ ਲਾ ਲਿਓ ਤੇ ਦਰਖਤ ਬਚ ਸਕਦੇ ਹੈਗੇ। ਤੇ ਕਿ ਹੁਣ ਨਾਲ ਨਾਲ ਦੇ ਨਹਿਰ ਦੇ ਪਰਲੀ ਸਾਈਡ ਵਾਹਣ ਆ ਕਿਸੇ ਵੀਰ ਦਾ, ਤੇ ਉਹ ਦੋ ਦੋ ਗੇੜੇ ਲਾਉਣ ਦਾ ਨਾਲ ਤੇ ਇੱਧਰ ਅੱਗ ਨਾ ਆਉਂਦੀ ਤਾਂ ਆਹ ਚੀਜ਼ਾਂ ਦਾ ਨੁਕਸਾਨ ਨਾ ਹੁੰਦਾ। ਹੁਣ ਤੁਸੀਂ ਦੇਖੋ ਪੰਛੀ ਆ ਬਾਈ, ਹੁਣ ਕਿੰਨੇ ਆ ਪੰਛੀਆਂ ਦੇ ਬੱਚੇ ਮਰੇ ਹੋਣਗੇ, ਵਿੱਚ ਤੋਤੇ ਆ ਗਏ। ਪੰਛੀ ਤਾਂ ਪਹਿਲਾਂ ਹੀ ਪਤਾ ਬਈ ਆਪਣੇ ਹੁਣ ਪੰਜਾਬ 'ਚ ਬਹੁਤ ਘਟੀ ਜਾਂਦੇ ਨੇ। ਇਹ ਨਹੀਂ ਸਿਸਟਮ ਪਤਾ ਲੱਗਦਾ ਵੀ ਗਰਮੀ ਹੈ ਜਾਂ ਕੀ ਹੈ, ਗਰਮੀ ਨਾਲ ਆ ਜਾਂ ਕੋਈ ਹੋਰ ਕਾਰਨ ਨੇ। ਤੇ ਉਹ ਨਹਿਰਾਂ ਨੂਹਰਾਂ ਦੇ ਹੁੰਦੇ ਆ ਕਿ ਉਹ ਨਹਿਰਾਂ ਦੇ ਆਪਾਂ ਆਹ ਕੰਮ ਕਰ ਦਿੰਦੇ ਆ। ਹਜੇ ਦੇਖ ਲਓ, ਵੀਡੀਓ ਨੂੰ ਬਾਈ ਜੀ ਕਰ ਦਿਓ ਸ਼ੇਅਰ, ਤੇ ਕਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਤੇ ਪੇਜ ਨੂੰ ਕਰ ਲਓ Follow, ਤੇ ਵੱਧ ਤੋਂ ਵੱਧ ਕਿੰਨੀ ਤੁਸੀਂ ਬਾਈ ਜੀ ਕਰ ਸਕਦੇ ਹੋ ਵੀਡੀਓ ਸ਼ੇਅਰ ਕਰਿਓ।